ਕੱਲ੍ਹ ਨਾ ਇੱਕ ਬਾਈ ਮੈਨੂੰ ਫੇਸ ਟੂ ਫੇਸ ਟੱਕਰਿਆ, ਮੈਂ ਸ਼ਹਿਰ ਗਿਆ ਸੀਗਾ ਤੇ ਮੈਨੂੰ ਕਹਿੰਦਾ, ਬਾਈ ਤੇਰੇ ਦਿਲ 'ਚ ਇੱਕ ਬਹੁਤ ਵੱਡਾ ਵਹਿਮ ਹੈ, ਤੂੰ ਵੀਡੀਓ ਪਾਉਣਾ, ਮੈਂ ਤੇਰੀਆਂ ਵੀਡੀਓ ਦੇਖਦਾ, ਤੇਰਾ ਸਾਰਾ ਫੇਸਬੁੱਕ ਪੇਜ, YouTube, Instagram ਸਾਰਾ ਦੇਖਿਆ ਮੈਂ, ਪਰ ਤੇਰੇ ਦਿਲ 'ਚ ਇੱਕ ਵਹਿਮ ਹੈ। ਮੈਂ ਕਿਹਾ ਯਾਰ ਵਹਿਮ, ਕਿਹੜਾ ਵਹਿਮ ਹੈ ਮੇਰੇ ਦਿਲ 'ਚ? ਕਹਿੰਦਾ ਵੀ ਤੂੰ ਜਿਵੇਂ ਕਹਾਣੀਆਂ ਪਾਉਣਾ ਹੈ ਜਾਂ ਤੂੰ ਗੱਲਾਂ ਸੁਣਾਉਣਾ ਨਾ, ਬਹੁਤ ਵਧੀਆ ਹੁੰਦੀਆਂ ਹੈਗੀਆਂ, ਪਰ ਤੇਰੇ ਮਨ 'ਚ ਇਹ ਵਹਿਮ ਹੈ ਵੀ ਤੇਰੀਆਂ ਕਹਾਣੀਆਂ ਸੁਣ ਕੇ ਕੋਈ ਤੇਰੇ ਕੋਲੇ ਆਊਗਾ, ਆ ਕੇ ਤੇਰੇ ਪੈਰ ਫੜੂਗਾ, ਆਖੂ ਬਾਈ ਯਾਰ ਮੈਂ ਤਾਂ ਅੱਜ ਤੱਕ ਹਨੇਰੇ 'ਚ ਹੀ ਸੀਗਾ, ਮੈਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਸੁਧਰ ਗਿਆ, ਮੈਨੂੰ ਨਵੀਂ ਜ਼ਿੰਦਗੀ ਮਿਲ ਗਈ। ਕਹਿੰਦਾ ਤੇਰੇ ਵਹਿਮ ਹੈ ਵੀ ਕੋਈ ਬੰਦਾ ਤੇਰੇ ਕੋਲੇ ਆਊਗਾ। ਮੈਨੂੰ ਕਹਿੰਦਾ ਕੋਈ ਨਹੀਂ ਆਉਂਦਾ, ਅੱਜ ਕੱਲ੍ਹ ਗਿਆਨ ਦੀਆਂ ਗੱਲਾਂ ਸਾਰਿਆਂ ਨੂੰ ਪਤਾ, ਪਰ ਕੋਈ ਨਹੀਂ ਸੁਧਰਦਾ ਬਾਈ, ਕਹਿੰਦਾ ਕਿਸੇ ਦੇ ਸੁਧਾਰੇ। ਮੇਰੇ ਫਿਰ ਉਹ ਗੱਲ ਯਾਦ ਆ ਗਈ, ਉਹ ਚਿੜੀ ਤੇ ਕਾਂ ਵਾਲੀ। ਉਹ ਕਹਿੰਦੇ ਹੁੰਦੇ ਨਾ ਕਿਸੇ ਜੰਗਲ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਕਹਿੰਦੇ ਵੀ ਕਾਂ ਬੈਠਾ ਦੇਖੀ ਜਾਂਦਾ ਹੁੰਦਾ। ਚਿੜੀ ਕੀ ਕਰਦੀ ਹੈ ਵਿਚਾਰੀ, ਆਪਦੀ ਚੁੰਝ ਨਾਲ ਪਾਣੀ ਲੈਂਦੀ ਹੈ, ਅੱਗ ਤੇ ਪਾਉਂਦੀ ਹੈ, ਪਾਣੀ ਲੈਂਦੀ ਹੈ, ਅੱਗ ਤੇ ਪਾਉਂਦੀ ਹੈ। ਕਾਂ ਉਹਨੂੰ ਕਹਿੰਦਾ ਵੀ ਕਿਉਂ ਮੱਥਾ ਮਾਰਦੀ ਹੈ, ਤੇਰੀ ਚੁੰਝ ਨਾਲ ਅੱਗ ਨਹੀਂ ਬੁਝਦੀ? ਉਹ ਕਹਿੰਦੀ ਨਾ ਬੁਝੇ ਭਾਵੇਂ, ਪਰ ਕਹਿੰਦੀ ਇੱਕ ਗੱਲ ਯਾਦ ਰੱਖੀਂ, ਜਦੋਂ ਵੀ ਇਤਿਹਾਸ 'ਚ ਇਸ ਅੱਗ ਦੀ ਗੱਲ ਚੱਲੂਗੀ ਨਾ, ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਆਊਗਾ ਤੇ ਤੇਰਾ ਬੈਠ ਕੇ ਤਮਾਸ਼ੇ ਦੇਖਣ ਵਾਲਿਆਂ 'ਚ। ਮੈਂ ਕਿਹਾ ਬਾਈ ਮੈਨੂੰ ਪਤਾ ਹੈ, ਕੋਈ ਮੇਰੇ ਚਰਨਾਂ 'ਚ ਨਹੀਂ ਡਿੱਗਦਾ, ਕੋਈ ਮੇਰੀਆਂ ਗੱਲਾਂ ਸੁਣ ਕੇ ਸੁਧਰਦਾ ਨਹੀਂਗਾ, ਪਰ ਇੰਨਾ ਮਾਣ ਰਹੂ ਆਪਦੀ ਜ਼ਿੰਦਗੀ ਤੇ ਵੀ ਜੋ ਪਰੋਸਿਆ, ਮਾਲਕ ਨੇ ਗਲਾ ਦਿੱਤਾ ਸੀ, ਮਾਲਕ ਨੇ ਦਿਮਾਗ ਦਿੱਤਾ ਸੀਗਾ, ਜੋ ਪਰੋਸਿਆ ਸਮਾਜ ਨੂੰ ਸੇਧ ਦਿੰਦੀਆਂ ਹੋਈਆਂ ਚੀਜ਼ਾਂ ਪਰੋਸੀਆਂ। ਸਮਾਜ ਹਰੇਕ ਤਰੀਕੇ ਦਾ ਹੈਗਾ, ਚੰਗੇ ਬੰਦੇ ਫੋਲੋ ਵੀ ਕਰਦੇ ਹੈਗੇ ਆ, ਚੰਗੇ ਬੰਦੇ ਲਾਈਕ ਸ਼ੇਅਰ ਕਮੈਂਟ ਵੀ ਕਰਦੇ ਹੈਗੇ ਆ, ਮਾੜੀਆਂ ਚੀਜ਼ਾਂ ਦੇਖਣ ਵਾਲੇ ਵੀ ਓਨੇ ਆ। ਪਰ ਮੈਨੂੰ ਆਪਦੇ ਆਪ ਤੇ ਚਿੜੀ ਵਾਂਗੂ ਮਾਣ ਰਹੂਗਾ ਵੀ ਜਿੰਨੀ ਮਾਲਕ ਨੇ ਚੁੰਝ ਦਿੱਤੀ ਸੀਗੀ, ਮੈਂ ਉਹ ਐਸ ਲੇਖੇ ਲਾਈ ਹੈ ਵੀ ਕੱਲ੍ਹ ਨੂੰ ਮੇਰੇ ਜਵਾਕ, ਪੁੱਤ, ਪੋਤੇ, ਪੜੋਤੇ ਕਦੇ ਵੀ ਨੈੱਟ ਤੇ ਸਰਚ ਕਰਕੇ ਮੇਰੀ ਵੀਡੀਓ ਦੇਖਿਆ ਕਰਨਗੇ ਤਾਂ ਉਹ ਐਂ ਨਹੀਂ ਕਹਿ ਸਕਦੇ ਵੀ ਇਹਨਾਂ ਨੇ ਕੋਈ ਮਾੜਾ ਸ਼ਬਦ ਵੀ ਵਰਤਿਆ ਹੈਗਾ। ਫਿਰ ਉਹ ਬੰਦਾ ਚੁੱਪ ਹੋ ਗਿਆ। ਮੈਂ ਕਿਹਾ ਬਸ ਇਸੇ ਕਰਕੇ ਤੁਰੇ ਫਿਰਦੇ ਆਂ ਬਾਈ ਵੀ ਮਾੜਾ ਸ਼ਬਦ ਨਾ ਕਦੇ ਬੋਲਣਾ, ਭਾਵੇਂ ਜ਼ੀਰੋ ਲਾਈਕ ਆਵੇ, ਭਾਵੇਂ ਸ਼ੇਅਰ ਨਾ ਕਰੇ, ਭਾਵੇਂ ਅਨਫੋਲੋ ਕਰ ਦੇਣ ਸਾਰੇ, ਮਾੜਾ ਸ਼ਬਦ ਨਹੀਂ। ਪਰਿਵਾਰ 'ਚ ਬਹਿ ਕੇ ਜਵਾਕਾਂ ਨੂੰ ਸ਼ੇਅਰ ਕਰਕੇ ਅਸਲ ਜਵਾਕਾਂ ਦੇ ਦਿਮਾਗ ਖੋਲ੍ਹਣ ਨੂੰ ਗੱਲਾਂ ਸੁਣੀਆਂ ਬਜ਼ੁਰਗਾਂ ਤੋਂ, ਕਿਤਾਬਾਂ ਪੜ੍ਹਦੇ ਆਂ, ਉਹੀ ਚੀਜ਼ਾਂ ਸ਼ੇਅਰ ਕਰ ਦਿੰਦੇ ਆ ਅੱਗੇ। ਸੋ ਧੰਨਵਾਦ, ਤੁਸੀਂ ਵੀ ਇੰਨਾ ਪਿਆਰ ਦਿੰਦੇ ਹੋ। ਇੱਕ ਵਾਅਦਾ ਤੁਹਾਡੇ ਨਾਲ ਹੈਗਾ ਹੀ ਹੈ ਹਮੇਸ਼ਾ ਹੀ ਕਿ ਮਾੜਾ ਸ਼ਬਦ ਕਦੇ ਨਹੀਂ ਆਊਗਾ ਜ਼ੁਬਾਨ ਦੇ ਉੱਤੇ, ਚਾਹੇ ਲਾਈਕ ਸ਼ੇਅਰ ਕਮੈਂਟ ਨਾ ਆਉਣ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਪ੍ਰੋਮਿਸ ਆ ਤੁਹਾਡੇ ਨਾਲ, ਤੁਹਾਡਾ ਵੱਡਾ ਭਰਾ, ਛੋਟਾ ਭਰਾ, ਪੁੱਤ ਬਣ ਕੇ ਜਿੰਨਾ ਕੁ ਨੌਲੇਜ ਹੈ, ਬਜ਼ੁਰਗਾਂ ਦੀਆਂ ਗੱਲਾਂ ਕਿਸੇ ਤੋਂ ਸੁਣ ਕੇ, ਕਿਤਾਬਾਂ ਪੜ੍ਹ ਕੇ, ਕੋਈ ਗੱਲਾਂ, ਕੋਈ ਕਹਾਣੀ, ਕੋਈ ਕਾਮੇਡੀ ਪੇਸ਼ ਕਰਾਂਗੇ, ਤਾਂ ਉਹ ਬੇਖੌਫ ਹੋ ਕੇ ਸ਼ੇਅਰ ਵਾਲਾ ਬਟਨ ਨੱਪ ਲਿਆ ਕਰੋ, ਬੇਪਰਵਾਹ ਹੋ ਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।